ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਲਗਾਤਾਰ ਜਾਰੀ ਹੈ ਅਤੇ ਇਸੇ ਯੁੱਧ ਦੇ ਤਹਿਤ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਪੁਲਿਸ ਦੇ ਵੱਲੋਂ ਕਾਸੋ ਆਪਰੇਸ਼ਨ ਵੀ ਕੀਤੇ ਜਾ ਰਹੇ ਨੇ। ਸਮਰਾਲਾ ਸਥਾਨਕ ਪੁਲਿਸ ਦੇ ਵੱਲੋਂ ਨਸ਼ਿਆਂ ਦੀ ਰਿਕਵਰੀ ਦੇ ਵਾਸਤੇ ਕਈ ਪਿੰਡਾਂ ਦੇ ਵਿੱਚ ਕਾਸੋ ਆਪਰੇਸ਼ਨ ਚਲਾਏ ਗਏ। ਇਹ ਕਾਸੋ ਆਪਰੇਸ਼ਨ ਡੀਐਸਪੀ ਸਮਰਾਲਾ ਤਰਲੋਚਨ ਸਿੰਘ ਦੀ ਅਗਵਾਈ ਦੇ ਵਿੱਚ ਕੀਤਾ ਗਿਆ ਅਤੇ ਉਹਨਾਂ ਨੇ ਮੀਡੀਆ ਦੇ ਨਾਲ ਜਾਣਕਾਰੀ ਦਿੰਦਿਆਂ ਕਿਹਾ ਕਿ ਇਸ ਆਪਰੇਸ਼ਨ ਦੇ ਵਿੱਚ ਕਈ ਪਿੰਡਾਂ ਦੇ ਵਿੱਚ ਕਈ ਰਿਕਵਰੀਆਂ ਹੋਣ ਦੀ ਉਮੀਦ ਲੱਗ ਰਹੀ ਹੈ ਅਤੇ ਇਸ ਕਾਸੋ ਆਪਰੇਸ਼ਨ ਦੀ ਸਫਲਤਾ ਦੇ ਵਾਸਤੇ ਉਹ ਹਰ ਇੱਕ ਕੋਸ਼ਿਸ਼ ਕਰਨਗੇ ਅਤੇ ਸੱਤ ਟੀਮਾਂ ਬਣਾਈਆਂ ਗਈਆਂ ਹਨ ਤਾਂ ਕਿ ਨਸ਼ਿਆਂ ਦੀ ਰਿਕਵਰੀ ਜਿਹੜੀ ਹੈ ਉਹ ਹੋ ਸਕੇ। ਇਸ ਕਾਸੋ ਆਪਰੇਸ਼ਨ ਦੇ ਦੌਰਾਨ ਕੀ ਕੀ ਹੋਰ ਉਪਲਬਧੀਆਂ ਹੋਈਆਂ, ਇਹ ਵੀ ਡੀਐਸਪੀ ਤਰਲੋਚਨ ਸਿੰਘ ਨੇ ਦੱਸਿਆ। ਇਸ ਕਾਸੋ ਆਪਰੇਸ਼ਨ ਤੇ ਉਹਨਾਂ ਦਾ ਕੀ ਕਹਿਣਾ ਸੀ, ਉਹ ਵੀ ਤੁਸੀਂ ਸੁਣ ਲਓ।
ਜੀ ਸਰ, ਸਰ ਅੱਜ ਕਾਸੋ ਆਪਰੇਸ਼ਨ ਅਧੀਨ ਕਿਹੜੇ ਕਿਹੜੇ ਪਿੰਡ ਨੇ ਜਿਹੜੇ ਕੀਤੇ ਗਏ ਨੇ, ਕੁਝ ਬਰਾਮਦ ਵੀ ਹੋਏ ਜਾਂ ਕੋਈ ਅਰੈਸਟ ਵੀ ਕੀਤਾ ਗਿਆ?
ਇਹ ਨਾ ਜੀ ਕਾਸੋ ਆਪਰੇਸ਼ਨ ਸਾਡੇ ਸੀਨੀਅਰ ਅਫਸਰ ਮਾਨਯੋਗ ਐਸਐਸਪੀ ਸਾਹਿਬ ਜੋਤੀ ਯਾਦਵ ਬੈਂਸ ਜੀ ਵੱਲੋਂ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਸਵੇਰੇ 7 ਵਜੇ ਤੋਂ ਜਿਹੜਾ ਕਾਸੋ ਆਪਰੇਸ਼ਨ ਚੱਲ ਰਿਹਾ। ਸਾਡੀ ਸਮਰਾਲਾ ਤੇ ਮਾਛੀਵਾੜਾ ਦੀ ਪੁਲਿਸ ਤੇ ਡੀਐਸਪੀ ਸਰ ਪਰਵਿੰਦਰ ਸਿੰਘ ਹੋਰੀ ਜਿਹੜੀਆਂ ਅੱਡ ਅੱਡ ਛੇ ਕੁ ਪਾਰਟੀਆਂ ਜਿਹੜੀਆਂ ਸਟੇਟ ਦੀਆਂ ਕਾਸੋ ਆਪਰੇਸ਼ਨ ਦੇ ਤਹਿਤ, ਸਰਚ ਦੇ ਤਹਿਤ ਜਿਹੜੇ ਅਸੀਂ ਚਾਰ ਬੰਦੇ ਜਿਹੜੇ ਆ ਸਸਪੈਕਟਡ ਆ, ਉਹ ਰਾਉਂਡ ਅਪ ਕੀਤੇ ਆ, ਜਿਨ੍ਹਾਂ ਦਾ ਡੋਪ ਟੈਸਟ ਵੀ ਹੋਊਗਾ। ਤੇ ਜਿਹੜੇ ਪਹਿਲਾਂ ਨਸ਼ਾ ਕਰਨ ਵਾਲੇ ਆ, ਉਹੀ ਬੰਦੇ ਨੇ, ਉਹਨਾਂ ਦਾ ਡੋਪ ਟੈਸਟ ਜਿਹਦਾ ਪੋਜ਼ਿਟਿਵ ਆ ਗਿਆ, ਉਹਦੇ ਖਿਲਾਫ ਜ਼ਰੂਰ ਅਸੀਂ ਉਹਨੂੰ ਦਾਖਲ ਕਰਾਵਾਂਗੇ, ਜਿਹਦਾ ਨੈਗੇਟਿਵ ਆਇਆ ਉਹਨੂੰ ਇਮੀਡੀਏਟਲੀ ਰਿਲੀਜ਼ ਕਰਾਂਗੇ। ਇਸ ਤੋਂ ਬਿਨਾਂ ਸਾਡਾ ਜਿਹੜਾ ਕਾਸੋ ਆਪਰੇਸ਼ਨ ਹਜੇ ਵੀ ਚੱਲ ਰਿਹਾ। ਕੁੱਬੇ ਪਿੰਡ ਦੇ ਵਿੱਚ ਚੱਲਿਆ, ਅੱਜ ਕੀਤਾ ਕਾਸੋ ਆਪਰੇਸ਼ਨ, ਲੱਲ ਕਲਾਂ ਕੀਤਾ ਤੇ ਹੁਣ ਜਿਹੜਾ ਅਚਾਲਾ ਪਿੰਡ ਦੇ ਵਿੱਚ ਕਰ ਰਹੇ ਹਾਂ। ਜਿਹੜੀ ਰਿਕਵਰੀ ਹੋਊਗੀ ਉਹ ਤੁਹਾਡੇ ਨਾਲ ਜਿਹੜੀ ਸ਼ੇਅਰ ਕੀਤੀ ਜਾਊਗੀ, ਕਿਉਂਕਿ ਹਜੇ 1 ਘੰਟਾ ਹੋਰ ਕਾਸੋ ਆਪਰੇਸ਼ਨ ਜਿਹੜਾ ਸਾਡਾ ਚੱਲਣਾ ਹੈ।